ਅਜਾ ਆਰਤੀਆ ਐਸੋਸੀਏਸ਼ਨ ਤੇ ਸ਼ੈਲਰ ਮਾਲਕਾ ਅਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਇੱਕ ਸਾਂਝੀ ਮੀਟਿੰਗ ਗੁਰਦੁਆਰਾ ਸੁਖਚੈਨ ਸਾਹਿਬ ਵਿਖੋਈ ਜਿਸ ਵਿੱਚ ਆਰਤੀਆਂ ਦੀਆਂ ਮੰਗਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਜਿਸ ਵਿੱਚ ਆਰਤੀਆਂ ਦੀਆਂ ਮੰਗਾਂ ਕਰਕੇ ਪਹਿਲੀ ਤਰੀਕ ਤੋਂ ਆਰਤੀਆਂ ਤੇ ਸ਼ੈਲਰ ਮਾਲਕਾ ਨੇ ਮੰਡੀ ਬੰਦ ਰੱਖਣ ਦਾ ਐਲਾਨ ਕੀਤਾ ਜਿਸ ਦਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਆਰਤੀਆਂ ਨੂੰ ਸਮਰਥਨ ਦਿੰਦੇ ਹੋਏ ਸਰਕਾਰ ਦੇ ਖਿਲਾਫ ਆਰਤੀਆਂ ਦਾ ਸਾਥ ਦੇਣ ਦਾ ਐਲਾਨ ਕਰ ਦਿੱਤਾ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਅਤੇ ਆਰਤੀਆ ਯੂਨੀਅਨ ਦੇ ਆਗੂ ਨਰੇਸ਼ ਭਰਤਵਾਜ ਨੇ ਦੱਸਿਆ ਕੀ ਮੰਗਾ ਹਨ ਆਰਤੀਆ ਤੇ ਸ਼ੈਲਰ ਮਾਲਕਾਂ ਦੀ ਪੀਟੂ ਫਲੈਂਗ ਨਿਊਜ਼ ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ ਸਤਿਓ ਅੱਜ ਗੁਰਦੁਆਰਾ ਸੁਖਚਰਨ ਸਾਹਿਬ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਆਰਤੀਆ ਐਸੋਸੀਏਸ਼ਨ ਔਰ ਸ਼ੈਲਰ ਮਾਲਕ ਜਿਹੜੇ ਸਾਡੇ ਉਹ ਸਾਰਿਆਂ ਦੀ ਇੱਕ ਮੀਟਿੰਗ ਸਾਂਝੀ ਹੋਈ ਹੈ ਇਹ ਸਾਂਝੀ ਮੀਟਿੰਗ ਦੇ ਵਿੱਚ ਜਿਹੜਾ ਹੁਣ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਪਹਿਲੀ ਤਰੀਕ ਤੋਂ ਚੋਨੇ ਦਾ ਉਹਦੇ ਸਬੰਧ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਜਿਹਦੇ ਵਿੱਚ ਸਾਡੇ ਆਰਥਿਕ ਐਸੋਸੀਏਸ਼ਨ ਔਰ ਸੇਲਰ ਮਾਲਕਾਂ ਨੇ ਪਹਿਲਾਂ ਕਾਲ ਦਿੱਤੀ ਹੋਈ ਹੈ ਕਿ ਪਹਿਲੀ ਤਰੀਕ ਤੋਂ ਉਹ ਬੰਦ ਰੱਖਣਗੇ ਕਿਉਂਕਿ ਸਰਕਾਰ ਨੇ ਕੋਈ ਪ੍ਰਾਲਾ ਨਹੀਂ ਕੀਤਾ ਜਿਹੜਾ ਚੌਲ ਆ ਉਹ ਚੱਕਿਆ ਨਹੀਂ ਗਿਆ ਔਰ ਉਹ ਜਗ੍ਹਾ ਨਹੀਂ ਬਣਾਈ ਗਈ ਔਰ ਸਰਕਾਰ ਵੱਲੋਂ ਕੋਈ ਵੀ ਇਹਦੇ ਤੇ ਹੁਣ ਤੱਕਰ ਵੀ ਉਪਰਾਲਾ ਨਹੀਂ ਇੱਥੇ ਕੀਤਾ ਗਿਆ ਤਾਂ ਬਾਰ-ਬਾਰ ਇਹਨਾਂ ਦੇ 2-3 ਮਹੀਨੇ ਤੋਂ ਸਰਕਾਰਾਂ ਰਾਹਤਾਂ ਕੈਮ ਕਰਨ ਦੇ ਵਿੱਚ ਸੋ ਅੱਜ ਮੀਟਿੰਗ ਸਾਡੀ ਸਾਂਝੇ ਤੌਰ ਤੇ ਹੋਈ ਹੈ ਔਰ ਇਹ ਪੀੜਾ ਨੂੰ ਅਸੀਂ ਇਹਨਾਂ ਦੀ ਨੂੰ ਸਮਝਦੇ ਹਾਂ ਔਰ ਆਉਣ ਵਾਲੀ ਪੀੜਾ ਸਾਡੇ ਲਈ ਵੀ ਹੈ ਕਿ ਜਦੋਂ ਮੰਡੀਆਂ ਪਹਿਲੀ ਤਰੀਕ ਤੋਂ ਬੰਦ ਹੋ ਜਾਣਗੀਆਂ ਤੇ ਕਿਸਾਨ ਝੋਨਾ ਕਿੱਥੇ ਲੈ ਕੇ ਜਾਏਗਾ ਸਰਕਾਰ ਦਾ ਕਹਿਣਾ ਬੇਸ਼ੱਕ ਹੈ ਕਿ ਤੁਹਾਡਾ ਦਾਣਾ-ਦਾਣਾ ਚੁੱਕਿਆ ਜਾਏਗਾ ਪਰ ਕਿਵੇਂ ਚੁੱਕਿਆ ਜਾਏਗਾ ਜੇ ਮੁਰੇ ਜਗ੍ਹਾ ਹੀ ਨਹੀਂ ਹੋਏਗੀ ਸੋ ਇਸ ਕਰਕੇ ਅਸੀਂ ਸਰਕਾਰ ਨੂੰ ਤਾੜਨਾ ਕਰਦੇ ਆ ਕਿ ਭਾਈ ਵਿੱਚੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਖਾਸ ਕਰਕੇ ਪੰਜਾਬ ਸਰਕਾਰ ਦੀ ਡਿਊਟੀ ਬਣਦੀ ਏ ਕਿ ਜੇਕਰ ਉਹ ਚੌਲ ਜਿਹੜਾ ਸੀ ਉਹ ਚਕਾਉਣਾ ਸੀ ਤੇ ਕੇਂਦਰ ਨਾਲ ਰਾਤ ਤੱਕ ਕੰਮ ਕਰਕੇ ਪੰਜਾਬ ਸਰਕਾਰ ਕਰਦੀ ਏ ਮਸਲੇ ਦਾ ਹੱਲ ਵਿੱਚ ਕੋ ਬਾਹਰ ਸਰਕਾਰ ਨੇ ਲੈ ਜਾਣਾ ਸੀ ਪਰ ਇਹਦਾ ਉਪਰਾਲਾ ਕਰਾਉਣਾ ਕਿਹਦੀ ਡਿਊਟੀ ਹੈ ਪੰਜਾਬ ਸਰਕਾਰ ਦੀ ਸੋ ਅਸੀਂ ਉਹ ਜਿਹੜੀ ਪਹਿਲੀ ਤੋਂ ਇਹਨਾਂ ਦੀ ਕਾਲ ਹੈ ਉਸ ਕਾਲ ਦੇ ਵਿੱਚ ਇਹਨਾਂ ਦਾ ਅਸੀਂ ਡਟ ਕੇ ਸਪੋਰਟ ਵੀ ਕਰਾਂਗੇ ਔਰ ਸਰਕਾਰ ਨੂੰ ਇਹ ਤਾੜਨਾ ਕਰਨੀ ਚਾਹੁੰਦੇ ਆ ਕਿ ਜੇਕਰ ਇਹਦਾ ਕੋਈ ਤੁਰੰਤ ਹੱਲ ਨਾ ਕੱਢਿਆ ਤੇ ਪਰਸੋ ਸਾਡੀ 30 ਨੂੰ ਮੀਟਿੰਗ ਹੈ ਵੱਡੀ ਜਿਹੜਾ ਸਾਡੀ ਸ਼ੰਭੂ ਮੋਰਚੇ ਤੇ ਸਾਰੀਆਂ ਜਥੇਬੰਦੀਆਂ ਦੀ ਉਸ ਮੋਰਚੇ ਦੇ ਵਿੱਚ ਅਸੀਂ ਇਹ ਵਿਚਾਰਾਂਗੇ ਵੱਡੀ ਕਾਲ ਦੇਵਾਂਗੇ ਵੀ ਕੋਈ ਸਰਕਾਰ ਨੂੰ ਦੱਸਾਂਗੇ ਉਹ ਕੋਈ ਵੀ ਕਾਲ ਹੋ ਸਕਦੀ ਕੱਲ ਨੂੰ ਪੂਰੇ ਦੇਸ਼ ਦੀਆਂ ਟ੍ਰੇਨਾਂ ਰੋਕਣ ਦੀ ਹੋ ਸਕਦੀ ਹੈ ਉਹ ਕੋਈ ਵੀ ਸੜਕਾਂ ਤੇ ਆਉਣ ਦੀ ਹੋ ਸਕਦੀ ਹੈ ਸੋ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਸੋ ਇੱਕ ਜਿਹੜੀਆਂ ਜਥੇਬੰਦੀਆਂ ਇਸ ਮੋਰਚੇ 'ਚ ਨਹੀਂ ਵੀ ਸ਼ਾਮਲ ਹੈਗੀਆਂ ਸਾਡੀਆਂ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਨੇ ਉਹ ਐਸਕੇਐਮ ਨਾਨ ਪੋਲੀਟੀਕਲ ਕਿਸਾਨ ਮਜ਼ਦੂਰ ਮੋਰਚਾ ਜਾਂ ਐਸਕੇਐਮ ਮੈਂ ਸਾਰੀਆਂ ਜਥੇਬੰਦੀਆਂ ਨੂੰ ਆਪ ਜੀ ਦੇ ਮੱਦੇਂ ਬਰਾਈ ਅਪੀਲ ਕਰਦਾ ਕਿ ਇਹ ਵੱਡਾ ਇਸ਼ੂ ਹੈ ਔਰ ਇਹ ਆਉਣ ਵਾਲਾ ਸਮਾਂ ਕਿਸਾਨੀ ਵਾਸਤੇ ਬiocਾ ਹੋਏਗਾ ਇਸ ਕਰਕੇ ਸਾਨੂੰ ਇੱਕ ਮੁਟ ਹੋ ਕੇ ਇੱਕ ਝੁੱਟ ਹੋ ਕੇ ਪੂਰੇ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਵੀ ਸਾਡੇ ਆਰਟੀਆ ਐਸੋਸੀਏਸ਼ਨ ਨੂੰ ਲੋੜ ਹੈ ਸੈਲਰ ਮਾਲਕਾਂ ਨੂੰ ਲੋੜ ਹੈ ਉੱਤੇ ਇਹਨਾਂ ਦੀ ਅਹੀ ਸਪੋਰਟ ਕਰੀਏ ਟੱਟ ਕੇ ਤੇ ਇਹ ਜਿਹੜਾ ਝੋਨਾ ਆ ਤਦ ਦਾਣਾ ਦਾਣਾ ਤੁਹਾਡਾ ਚੁੱਕਿਆ ਜਾਏਗਾ ਸੋ ਇਹ ਅਪੀਲ ਕਰਦੇ ਆ ਸਰਕਾਰ ਨੂੰ ਇਹ ਤੇ ਤੁਰੰਤ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਹਜਿਟੇਸ਼ਨ ਨੂੰ ਸਦਾ ਦੇਵਾਂਗੇ ਜਿਹੜਾ ਤੁਸੀਂ ਇੱਕ ਤਰੀਕ ਨੂੰ ਤਾਂ ਨਾ ਕਹਿ ਰਹੇ ਹੋ ਕਿ ਲਗਾ ਜਾਂ ਹੜਤਾਲ ਕੀਤੀ ਜਾਏਗੀ ਇਹ ਲਗਾਤਾਰ ਜਾਰੀ ਰਹੇਗੀ ਜਾਂ ਸਿਰਫ ਇੱਕ ਦਿਨ ਲਈ ਹੈ ਇਹਦੇ ਬਾਰੇ ਸਾਡੇ ਲਗਰਤ ਆਸੋਸੀਏਸ਼ਨ ਤੋਂ ਉਹ ਦੱਸਣਗੇ ਭਗਵਾਨ ਜੀ ਸਾਹਿਬ ਹੜਤਾਲ ਹੈ ਜਿੱਦਾਂ ਰਾਜ ਸਾਹਿਬ ਨੇ ਦੱਸਿਆ ਸਭ ਤੋਂ ਪਹਿਲਾਂ ਤੋਂ ਮੈਂ ਕਿਸਾਨ ਜੂਨੀਅਨ ਦੁਆਬਾ ਦਾ ਪੂਰੀ ਆਰਟੀਸਟਿਸ਼ਨ ਪੰਜਾਬ ਵੱਲੋਂ ਤਲਵਾਦੀਆਂ ਕਿ ਸਾਡੀ ਇਹਨਾਂ ਦੀ ਸਪੀੜਾ ਨੂੰ ਸਮਝਦੇ ਹੋਏ ਇਹਦੀ ਇੱਕ ਬਿਲਕੁਲ ਜਾਇਜ਼ ਪੀੜਾ ਆ ਉਹਨੂੰ ਸਮਝਦੇ ਹੋਏ ਸਾਡਾ ਸਾਥ ਦੇਣ ਲਈ ਸਾਨੂੰ ਆਸ਼ਵਾਸ਼ਣ ਦਿੱਤਾ ਆ ਮੈਂ ਬਹੁਤ ਬਹੁਤ ਤਲਵਾਦੀਆਂ ਨਾਲੋਂ ਸਮੁੱਚੀ ਫੈਡਰੇਸ਼ਨ ਵਰਟੀਸ਼ਨ ਪੰਜਾਬ ਵੱਲੋਂ ਜਿਹੜੀ ਤੁਸੀਂ ਹੜਤਾਲ ਦੀ ਗੱਲ ਕੀਤੀ ਹੈ ਹੜਤਾਲ ਬਿਲਕੁਲ ਅਨਮਿੱਥੇ ਸਮੇ ਲਈ ਆ ਆਪਜੀ ਸਾਰਿਆਂ ਨੂੰ ਪਤਾ ਹੈ ਸਾਰੀ ਪ੍ਰੈਸ ਦੇ ਰਾਹੀਂ ਪੰਜਾਬ ਸਰਕਾਰ ਸੈਂਟਰ ਸਰਕਾਰ ਨੂੰ ਪਿਛਲੇ 2-3 ਮਹੀਨਿਆਂ ਤੋਂ ਇਹਨਾਂ ਗੱਲਾਂ ਦੇ ਸਾਰੇ ਦੱਸਿਆ ਇਹ ਚ ਮੇਨ ਸਾਡੀਆਂ ਜਿਹੜੀਆਂ ਉਹ ਚਾਰ ਮੰਗਾਂ ਆ ਇੱਕ ਪਹਿਲੀ ਮੰਗ ਹੈਗੀ ਆ 2.5% ਕਮਿਸ਼ਨ ਜਿਹੜਾ ਆ ਐਜ ਪਰ ਮੰਡੀ ਲਾ ਮੰਡੀਕਰਨ ਦਾ ਜੋ ਪੰਜਾਬ ਦੇ ਵਿੱਚ ਸਿਸਟਮ ਆ ਉਹਦੇ ਵਿੱਚ ਸਾਡਾ 2.5% ਕਮਿਸ਼ਨ ਆ ਜਿਹਨੂੰ ਕਿ 18 19 ਦੇ ਵਿੱਚ ਸੈਂਟਰ ਸਰਕਾਰ ਨੇ ਫ੍ਰੀਜ਼ ਕਰਕੇ 46 ਰੁਪਏ ਕਰਤਾ ਉਹਨੂੰ ਜਿਹੜਾ 2.5% ਦਿੱਤਾ ਜਾਵੇ ਦੂਸਰੀ ਮੰਗ ਸਾਡੀ ਹੈਗੀ ਆ ਐਫਸੀਆਈ ਜਿਹਨਾਂ ਮੰਡੀਆਂ ਦੇ ਵਿੱਚ ਪਰਚੇਜ਼ ਕਰਦੀ ਆ ਉਹਨਾਂ ਨੇ ইপিএফ ਦੇ ਨਾਂ ਦੇ ਉੱਪਰ ਲੇਬਰ ਦਾ तकरीबन 50 ਕਰੋੜ ਰੁਪਏ ਦੇ ਕਰੀਬ ਪੂਰੇ ਪੰਜਾਬ ਦਾ ਸਾਡੇ ਆੜਤੀਆਂ ਦਾ ਨਜਾਇਜ਼ ਕਟਿਆ ਆ ਉਹ ਸਾਡਾ 50 ਕਰੋੜ ਰੁਪਏ ਰਿਲੀਜ਼ ਕਰਾ ਕੇ ਸਾਡੇ ਆੜਤੀਆਂ ਦਿੱਤਾ ਜਾਵੇ ਤੀਜੀ ਗੱਲ ਜਿਹੜੀ ਆ ਲੇਬਰ ਜਿਹੜੀ ਆ ਬਹੁਤ ਘਟਿਆ ਲੇਬਰ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਰਕੇਸ਼ ਤੁਲੀ ਜੀ ਨੇ ਜਿਸ ਤਰ੍ਹਾਂ ਕਿ ਕਿਸਾਨ ਯੂਨੀਅਨ ਨੇ ਸਾਨੂੰ ਅੱਜ ਸਮਰਥਨ ਦੇਣ ਦੀ ਗੱਲ ਕੀਤੀ ਆ ਉਹਨਾਂ ਨੇ ਪਿਛਲੇ ਕਾਫੀ ਸਮੇਂ ਤੋਂ ਸਾਨੂੰ ਇਸ ਗੱਲੇ ਸਮਰਥਨ ਦਿੱਤਾ ਆ ਕਿ ਅਸੀਂ ਵੀ ਤੁਹਾਡੇ ਨਾਲ ਆ ਲੇਬਰ ਯੂਨੀਅਨ ਵੀ ਜਿਹੜੀ ਆ ਬਿਲਕੁਲ ਕੋਈ ਜਿਹੜਾ ਪਹਿਲੀ ਤਰੀਕ ਤੋਂ ਮੰਡੀ ਦੇ ਵਿੱਚ ਅਨਾਜ ਨਹੀਂ उतारेगी ਉਹਨਾਂ ਦੀ ਵੀ ਸਾਡੇ ਨਾਲ ਪੂਰਨ ਹੜਤਾਲ ਹੈ ਕਿਉਂਕਿ ਉਹਨਾਂ ਦੀ ਮੰਗ ਹੈ ਸਾਡੀ 25% ਜਿਹੜੀ ਹੈ ਲੇਬਰ ਉਹ ਵਧਾਈ ਜਾਵੇ ਕਿ ਸਰਕਾਰ ਬੜਾ ਕੋਝਾ ਮਜ਼ਾਕ ਕਰਦੀ ਉਹਨਾਂ ਨੇ ਕਦੀ 5 ਪੈ ਕਦੀ 2 ਪੈ ਕਦੀ 10 ਪੈ ਵਧਾ ਦਿੰਦੀ ਆ ਜਿਹੜਾ ਕਿ ਇੱਕ ਮਜ਼ਦੂਰ ਸੀਜ਼ਨ ਦੇ 24 ਘੰਟੇ ਦੇ ਵਿੱਚ 15 ਤੋਂ 17 ਘੰਟੇ ਕੰਮ ਕਰਦਾ ਤੇ ਉਹ ਵਿਚਾਰਾ 10 ਤੋਂ 15000 ਰੁਪਿਆ ਵੀ 1.5-2 ਮਹੀਨੇ ਦੇ ਵਿੱਚ ਘਰ ਨੇ ਲੈ ਕੇ ਜਾਂਦਾ ਜਿਹੜੀ ਚੌਥੀ ਸਾਡੀ ਮੰਗ ਹੈਗੀ ਆ ਇਸ ਵੇਲੇ ਜਿਹੜੀ ਮੇਨ ਇਸ ਸੀਜ਼ਨ ਨੂੰ ਮੈਂ ਸਮਝਦਾ ਡਿਸਟਰਬ ਕਰੇਗੀ ਮੁਸ਼ਕਲ ਪੈਦਾ ਕਰੇਗੀ ਉਹ ਹੈ ਪੰਜਾਬ ਦੇ ਵਿੱਚ ਰਾਈਸ ਜਿਹੜਾ ਚੌਲ ਗਵਰਨਮੈਂਟ ਨੇ ਖਰੀਦ ਕੇ ਛੇਲਣਾ ਤੇ ਲਾਉਣਾ ਉਹਦੀ ਮਿਲਿੰਗ ਤੋਂ ਬਾਅਦ ਚੌਲ ਜਿਹੜਾ ਤਿਆਰ ਹੋਣਾ ਉਹ ਗਦਾਮਾਂ ਵਿੱਚ ਲਾਉਣ ਲਈ ਕਿਤੇ ਵੀ ਜਗ੍ਹਾ ਨਹੀਂ ਆ ਜੇ ਗਦਾਮਾਂ 'ਚ ਜਗ੍ਹਾ ਨਹੀਂ ਆ ਤਾਂ ਰਾਈਸ ਮਿਲਰ ਜਿੰਨੇ ਵੀ ਹੈਗੇ ਪੰਜਾਬ ਦੇ ਉਹ ਚੌਲ ਕਿੱਥੇ ਲਾਉਣਗੇ ਜੇ ਜੇ ਉਹ ਚੌਲ ਉਹਨਾਂ ਦੇ ਉੱਥੇ ਪਿਆਰ ਇੱਕ ਉਹਦੀ ਜਿਹੜੀ ਪ੍ਰਕੂਅਰਮੈਂਟ ਹੈ ਜਿਹੜੀ ਉਹਦੀ ਮਿਲਿੰਗ ਆ ਦੇਸ਼ਤ ਅੱਜ ਪਰ ਸਿਸਟਮ 31 ਮਾਰਚ ਤੱਕ ਹੋ ਜਾਣੀ ਚਾਹੀਦੀ ਆ ਚਲੋ ਅਪ੍ਰੈਲ ਮਈ ਤੱਕ ਵੀ ਕਈ ਵਾਰ ਸਾਡੇ ਵਾਰ ਜੈਲਪਰਾ ਪ੍ਰਾਈਸ ਗਲੇ ਕਮਿਡਿਟ ਕਰਦੇ ਆ ਸਰਕਾਰਾਂ ਨੂੰ ਬਈ ਉਹ ਅਪ੍ਰੈਲ ਮਈ ਤੱਕ ਵੀ ਕੋਈ ਨਿਭੜ ਜੇ ਤਾਂ ਕੋਈ ਗੱਲ ਨਹੀਂ ਪਰ ਜੋ ਇਸ ਵੇਲੇ ਹਾਲਾਤ ਆ ਇਹ ਤਾਂ ਮੈਨੂੰ ਲੱਗਦਾ ਆਉਣ ਵਾਲੇ 2-3 ਸਾਲ ਨਹੀਂ ਚੌਲ ਲੱਗਣੇ ਕਿਉਂਕਿ ਜਿਹੜਾ ਚੌਲ ਜਿੰਨਾ ਪਿਆ ਜੇ ਉਹਦੀ ਇਹ ਮੂਵਮੈਂਟ ਅੱਜ ਵੀ ਸ਼ੁਰੂ ਕਰਨ ਬਾਰ ਲੈਵਲ ਤੇ ਕਰਨ ਤਾਂ ਵੀ ਇਹ ਮਿਨੀਮਮ 6 ਤੋਂ 8 ਮਹੀਨੇ ਚੌਲ ਕਲੀਅਰ ਹੋਣ ਨੂੰ ਲੱਗਣਗੇ ਜੇ ਅਗਰ ਬਾਰ ਲੈਵਲ ਤੇ ਕਰਦੇ ਆ ਜੋ ਇਹਨਾਂ ਨੇ ਰੇਸ਼ੋ ਪਿੱਛੇ ਕੱਢੀ ਸੀ ਉਦੇ ਮੁਤਾਬਕ ਜੇ ਦਸੀਏ ਤਾਂ ਰਾਏ ਸਾਹਿਬ 5 ਸਾਲ ਲੱਗਦੇ ਆ ਉਸਰੇ ਜੋ ਮੁਤਾਬਕ ਜੇ پنجاب ਦੇ ਵਿੱਚੋਂ ਇਹ ਮੂਵਮੈਂਟ ਕਰਨ ਚੌਲਾਂ ਦੀ ਸੋ ਸਾਡੀਆਂ ਜਿਹੜੀਆਂ ਇਹ ਸਾਰੀਆਂ ਮੰਗਾਂ ਹੈਗੀਆਂ ਚਾਰੇ ਪੰਜੇ ਇਹਦੇ ਵਿੱਚ ਸਭ ਤੋਂ ਵੱਡੀ ਇੱਕ ਮੰਗ ਜਿਹੜੀ ਨਾਲ ਇਹ ਇੱਕ ਹੋਰ ਹੈ ਜਿਹੜੀ ਕਿ ਮੋਗਾ ਸਾਈਡ ਦੇ ਉੱਪਰ ਜਿਹੜੇ ਗਵਰਨਮੈਂਟ ਨੇ ਅਡਾਨੀ ਬਾਨੀ ਨੇ ਆਪਣੇ ਸੈੱਲੋ ਲਾਏ ਆ ਉਹਦੇ ਵਿੱਚ ਸਾਡੇ ਆੜਤੀਆਂ ਕੋਲ ਨੇ ਕਣਕ ਲੈ ਲਈ ਸਾਡੇ ਜਿਹੜੇ ਉਧਰ ਦੇ ਵੀਰਾੜਤੀ ਹੈ ਉਹਨਾਂ ਕੋ ਕਣਕ ਲੈ ਲਈ ਉਹਨਾਂ ਨੂੰ ਕਹਿੰਦਾ ਤੁਹਾਨੂੰ ਕਮਿਸ਼ਨ ਦਵਾਂਗੇ ਬਾਦ ਦੇ ਵਿੱਚ ਉਹ 2.5 ਸੈਂਟ ਕਮਿਸ਼ਨ ਦੇਣ ਦੀ ਬਜਾਏ ਉਹ ਸਬਰ ਰੁਪਿਆ ਵੀ ਕਮਿਸ਼ਨ ਨਹੀਂ ਦਿੱਤਾ ਹਲੇ ਤੇ ਬਾਕੀ ਅੱਧਾ ਕਮਿਸ਼ਨ ਉਹਦੇ ਬਕਾਇਆ ਖੜਿਆ ਉਹ ਵੀ ਅਸੀਂ ਮੰਗ ਇਹਨਾਂ ਕੋ ਰੱਖੀ ਆ ਇਸੇ ਤਰ੍ਹਾਂ ਰਾਏ ਸਾਹਿਬ ਸਾਡੀ ਇੱਕ ਬਹੁਤ ਹੋਰ ਵੱਡੀ ਮੰਗ ਹੈਗੀ ਆ ਜਿਹੜਾ ਕਿ ਪਿਛਲੇ ਸੀਜ਼ਨ ਕਣਕ ਦੇ ਸੀਜ਼ਨ ਦੇ ਵਿੱਚ ਮੰਡੀਆਂ ਦੇ ਵਿੱਚ 2-2 3-3 ਮਹੀਨੇ ਕਣਕ ਰੋਲਦੀ ਰਹੀ ਕਣਕ ਚੱਕੀ ਨਹੀਂ ਉਹਦੀ ਨਜਾਇਜ਼ ਸ਼ਾਰਟੇਜ ਜਿਹੜੀ ਆ ਉਹ ਏਜੰਸੀ ਵਾਲਿਆਂ ਨੇ ਆੜਤੀਆਂ ਦੀ ਕੱਟੀ ਆ ਲੱਖਾਂ ਕਰੋੜਾ ਰੁਪਈਆ ਆ ਉਹ ਔਰ ਰਿਕਾਰਡ ਜਿਹੜਾ ਆ ਅਸੀਂ ਸਾਰਾ ਉਹ ਸੀਐਮ ਸਾਹਿਬ ਨੂੰ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਲੋਕਲ ਡੀਸੀ ਤੇ ਡੀਐਫਸੀ ਸਾਹਿਬ ਨੂੰ ਲਿਖ ਕੇ ਦਿਓ ਉਹ ਸਾਰਾ ਡੀਸੀ ਡੀਐਫਸੀ ਸਾਹਿਬ ਦੇ ਰਾਹੀਂ ਅਸੀਂ ਸੀਐਮ ਸਾਹਿਬ ਤੱਕ ਪਹੁੰਚਾਇਆ ਪਰ ਅਜ ਤੱਕ ਉਹਦਾ ਵੀ ਕੋਈ ਮਸਲਾ ਨਹੀਂ ਹੱਲ ਹੋਇਆ ਇਹ ਜਿਹੜੀਆਂ ਸਾਡੀਆਂ ਸਾਰੀਆਂ ਮੰਗਾਂ ਆ ਜਦ ਤੱਕ ਇਹ ਹੱਲ ਨਹੀਂ ਹੁੰਦੀਆਂ ਉਹਨਾਂ ਚਿਰ ਸਾਡੀ ਜਿਹੜੀ ਹੜਤਾਲ ਆ ਅਨਮਿੱਥੇ ਸਮੇਂ ਦੇ ਲਈ ਇਹ ਪਹਿਲੀ ਤਰੀਕ ਤੋਂ ਲੈ ਕੇ ਜਾਰੀ ਰਹੇਗੀ ਪਹਿਲੇ ਤਰੀਕ ਤੋਂ ਤੋ ਅਸੀਕ ਮੰਡੀ ਦੇ ਵਿੱਚ ਕਿਸੇ ਕਿਸਮ ਦਾ ਕੋਈ ਵੀ ਅਨਾਜ ਨਹੀਂ ਉਤਾਰਾਂਗੇ ਕੋਈ ਖਰੀਦੋ ਫਰੋਕਤ ਨਹੀਂ ਹੋਏਗੀ ਕੰਪਲੀਟ ਤੌਰ ਤੇ ਜਿਹੜੀਆਂ ਛੱਟਡਾਊਨ ਮੰਡੀਆਂ ਬੰਦ ਰਹਿਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ